ਜੈ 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 ਭੀਮ, ਜੈ ਭੀਮ, ਜੈ ਭੀਮ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹਾਂਜੀ ਸਰ, ਅੱਜ ਤਿਰੰਗਾ ਯਾਤਰਾ ਜਿਹੜੀ ਕੱਢੀ ਗਈ ਹੈ ਤੇ ਇਹਦੇ ਬਾਰੇ ਵੇਰਵਾ ਦਿਓ, ਕਿੱਥੋਂ ਤੋਂ ਲੈ ਕੇ ਚੱਲੀ ਸੀ ਤੇ ਅੱਜ ਇਸ ਬਾਰੇ ਪੂਰੀ ਜਾਣਕਾਰੀ।
ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਡੇ ਕਾ- ਪਾਰਟੀ ਦੇ ਕਾਰਜਕਰਤਾ ਔਰ malout ਹਲਕੇ ਦੇ ਸਾਡੇ ਲੋਕ, ਸਾਡੇ ਭਾਈਚਾਰਾ, ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਮੈਂ ਸ਼ੁਭਕਾਮਨਾ ਦਿੰਦਾ ਹੋਇਆ, ਇਹ ਰਿਪਬਲਿਕਨ ਪਾਰਟੀ ਆਫ ਜਿਹੜਾ ਮੁੱਖ ਦਫ਼ਤਰ ਹੈ ਕਨਵੈਂਟ ਸਕੂਲ ਦੇ ਕੋਲੇ, ਉੱਥੋਂ ਚੱਲ ਕੇ ਤਿਰੰਗਾ ਯਾਤਰਾ ਜਿਹੜੀ ਹੈਗੀ ਹੈ ਉਹ ਮੁਕਤਸਰ ਚੌਂਕ ਵਿਖੇ ਆਈ ਹੈ, ਜਿੱਥੇ ਸਰਦਾਰ ਸ਼ਹੀਦ ਭਗਤ ਸਿੰਘ ਦਾ ਸਟੈਚੂ ਲੱਗਿਆ ਹੋਇਆ, ਉੱਥੇ ਆ ਕੇ ਸਮਾਪਤ ਹੋਈ ਹੈ। ਔਰ ਮੈਂ ਨਾਲ ਨਾਲ ਮੈਸੇਜ ਮੇਰੇ ਪੂਰੇ ਦੇਸ਼ ਵਾਸੀਆਂ ਨੂੰ, ਨੌਜਵਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਆਪਣਾ ਭਾਰਤ ਦੇਸ਼ ਨੂੰ ਮੁਕਤ ਕਰਾਈਏ ਔਰ ਹਰਿਆਲੀ ਲਿਆਈਏ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਤੇ ਆਉਣ ਵਾਲੀ ਇੰਨੀ ਕੁ ਤਾਕਤ ਬਣਾਈਏ ਜਿਹੜੀ ਵਿਰੋਧੀ ਤਾਕਤਾਂ ਹੈਗੀਆਂ, ਫੋਰਨ ਦੇ ਦੇਸ਼ ਹੈਗੇ ਆ, ਸਾਡੇ ਤੇ ਵਾਰ-ਵਾਰ ਅਟੈਕ ਕਰਦੇ ਆ, ਉਹਨਾਂ ਨੂੰ ਪਤਾ ਲੱਗ ਜੇ ਭਾਰਤ ਦੇਸ਼ ਦੀ ਕਿੰਨੀ ਕੁ ਮਜ਼ਬੂਤੀ ਹੈਗੀ ਹੈ। ਤੇ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਗੁਲਦਸਤੇ ਦੇ ਵਿੱਚ ਭਾਰਤ ਦੀ ਸ਼ਕਤੀ ਆਪਾਂ ਨੂੰ ਵਧਾਉਣੀ ਚਾਹੀਦੀ ਹੈ। ਔਰ ਜਦੋਂ ਵੀ ਪੰਦਰਾਂ ਅਗਸਤ ਆਉਂਦੀ ਹੈ, ਹਰੇਕ ਸ਼ਹਿਰ ਦੇ ਵਿੱਚ ਔਰ ਜਿਨ੍ਹਾਂ ਨੇ ਅਨੇਕਾਂ ਕੁਰਬਾਨੀਆਂ ਦਿੱਤੀਆਂ ਸ਼ਹੀਦਾਂ ਨੇ, ਉਹਨਾਂ ਦੀ ਘਰ ਘਰ ਫੋਟੋ ਆਪਾਂ ਨੂੰ ਲਾਣੀ ਚਾਹੀਦੀ ਹੈ। ਔਰ ਜੋ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ, ਉਹਨਾਂ ਦੀ ਵੀ ਫੋਟੋ ਘਰ ਘਰ ਲਾਉਣੀ ਚਾਹੀਦੀ ਹੈ। ਸਾਡੀ ਰਿਪਬਲਿਕਨ ਪਾਰਟੀ ਵੱਲੋਂ ਜਿੰਨੇ ਵੀ ਵਰਕਰ, ਕਾਰਜਕਰਤਾ ਔਰ ਅਹੁਦੇਦਾਰ ਇੱਥੇ ਪਹੁੰਚੇ ਆ, malout ਸ਼ਹਿਰ ਦੇ ਲੋਕ ਲੋਕ ਪਹੁੰਚੇ ਸਾਡੇ ਭਾਈਚਾਰੇ ਦੇ, ਉਹਨਾਂ ਦਾ ਬਹੁਤ ਬਹੁਤ ਪਹੁੰਚਣ ਤੇ ਧੰਨਵਾਦ। ਜੀ ਆਇਆਂ ਨੂੰ।
ਪ੍ਰਧਾਨ ਜੀ, ਰਿਪਬਲਿਕਨ ਪਾਰਟੀ ਦਿਨ ਬ ਦਿਨ ਤਰੱਕੀ ਦੀ ਲੀਹਾ ਵੱਲ ਵਧ ਰਹੀ ਹੈ। ਕੀ ਕਾਰਨ ਸਮਝਦੇ ਹੋ ਵੀ ਇੰਨੀ ਜਲਦੀ, ਇੰਨੀ ਫਾਸਟ ਰਿਪਬਲਿਕ ਜਿਹੜੀ ਪਾਰਟੀ ਹੈ ਤੇ ਤਰੱਕੀ ਦੀ ਲੀਹਾ ਵੱਲ ਜਾ ਰਹੀ, ਕੀ ਕਾਰਨ ਮੰਨਦੇ ਹੋ?
ਰਿਪਬਲਿਕਨ ਪਾਰਟੀ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਰਿਪਬਲਿਕਨ ਪਾਰਟੀ ਹੱਕਾਂ ਵਾਲੀ ਪਾਰਟੀ ਹੈ, ਜਿਹੜੀ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਪੂਰੇ ਭਾਰਤ ਨੂੰ ਔਰ ਦੇਸ਼ ਨੂੰ, ਤੇ ਇਨਸਾਫ ਵਾਲੀ ਪਾਰਟੀ ਹੈ ਜਿਹੜੀ ਇਨਸਾਫ ਦਵਾ ਸਕਦੀ ਹੈ। ਲੋਕਾਂ ਨੂੰ ਇੰਨਾ ਕੁ ਜ਼ਾਹਰ ਹੋ ਗਿਆ ਵੀ ਇਹ ਪਾਰਟੀ ਜਿੱਦਣ ਦੀ ਆਈ ਹੈ, ਜਿੱਥੇ ਕੰਮ ਕਰ ਰਹੀ ਹੈ, ਲੋਕਾਂ ਦੀ ਲੜਾਈ ਲੜ ਰਹੀ ਹੈ, ਤੇ ਲੋਕ ਰਾਤ ਦਿਨ ਪਾਰਟੀ ਦੇ ਨਾਲ ਦਿਨੋਂ ਦਿਨ ਜੁੜ ਰਹੇ ਹੈ ਤੇ ਪਾਰਟੀ ਦੇ ਵਿੱਚ ਬਹੁਤ ਵੱਡਾ ਵਾਧਾ ਹੋ ਰਿਹਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਹਰੇਕ ਵਿਧਾਨ ਸਭਾ ਤੇ ਕੈਂਡੀਡੇਟ ਲੜਾਇਆ ਜਾਊ ਔਰ ਐਮਸੀ ਦੇ ਇਲੈਕਸ਼ਨ ਲੜੂਗੀ ਪਾਰਟੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਊਗੀ ਰਿਪਬਲਿਕਨ ਪਾਰਟੀ ਆਫ ਇੰਡੀਆ।
ਅਹ ਪ੍ਰਧਾਨ ਜੀ, ਅਹ ਸੂਬਾ ਸਰਕਾਰ ਦੇ ਹੁੰਦਿਆਂ ਹੋਇਆਂ ਜੋ ਅੱਜ ਕੱਲ੍ਹ ਦੇ ਪੰਜਾਬ ਦੇ ਜੋ ਮੌਜੂਦਾ ਹਾਲਾਤ ਹੈ, ਕਿਵੇਂ ਦੇਖਦੇ ਹੋ ਮੌਜੂਦਾ ਹਾਲਾਤਾਂ ਨੂੰ?
ਮੌਜੂਦਾ ਹਾਲਾਤ ਇੰਨੇ ਕੁ ਮਾੜੇ ਹੈ ਜੀ, ਜਿੱਥੇ ਸਟੈਚੂ ਲੱਗੇ ਹੋਏ ਆ ਬਾਬਾ ਸਾਹਿਬ ਦਾ, ਭੀਮ ਰਾਏ ਡਾਕਟਰ ਅੰਬੇਦਕਰ ਜੀ ਦਾ ਲਾ ਲਓ, ਸਰਦਾਰ ਸ਼ਹੀਦ ਭਗਤ ਸਿੰਘ ਦਾ ਲਾ ਲਓ। ਪਿੱਛੇ ਬਹੁਤ ਵੱਡੀਆਂ ਜਿਹੜੀਆਂ ਘਟਨਾ ਜਿਹੜੀਆਂ ਵਾਪਰੀਆਂ, ਜਿਵੇਂ ਅੰਮ੍ਰਿਤਸਰ ਵਿਖੇ, ਜਲੰਧਰ ਵਿਖੇ, ਸੰਗਰੂਰ ਵਿਖੇ, ਉੱਥੇ ਜਾ ਕੇ ਮੈਂ ਬੋਲਿਆ, ਉੱਥੇ ਪ੍ਰਦਰਸ਼ਨ ਕੀਤਾ। ਉਹਨਾਂ ਦੇ ਜਿਨ੍ਹਾਂ ਨੇ ਹਰਕਤ ਕੀਤੀ ਸੀ, ਇਹ ਬੇਮੂਰਖ ਬੰਦਿਆਂ ਨੇ, ਜਿਨ੍ਹਾਂ ਨੂੰ ਕਹਿ ਦਈਏ ਵੀ ਜੋ ਸਵਾਲ ਕਹਿ ਰਹੇ ਖਾਲਿਸਤਾਨ ਬਣਾਵਾਂਗੇ, ਪੰਨੂ ਵਰਗੇ ਕਤੀੜਾਂ ਜਿਹੜੀਆਂ ਬਾਹਰ ਬੈਠੀਆਂ, ਤੇ ਉਹਨਾਂ ਨੇ ਜਿਹੜੇ ਇਹ ਜਿਹੀਆਂ ਕਰਤੂਤਾਂ ਕੀਤੀਆਂ, ਉਹਨਾਂ ਤੋਂ ਅਸੀਂ ਐਨ ਐਸ ਏ ਲਵਾ ਕੇ ਬੰਦੇ ਜੇਲ੍ਹ 'ਚ ਠੋਕੇ ਸਾਰੇ। ਲਾਅ ਆਰਡਰ ਦੀ ਸਥਿਤੀ ਇੰਨੀ ਮਾੜੀ ਹੈ ਜੀ। ਦੇਖੋ, ਇੱਥੇ ਬਾਬਾ ਸਰਦਾਰ ਸ਼ਹੀਦ ਭਗਤ ਸਿੰਘ ਦਾ ਸਟੈਚੂ ਬਣਿਆ ਹੋਇਆ ਤੇ ਨਾਲ ਸ਼ਰਾਬ ਦਾ ਠੇਕਾ ਖੁੱਲਿਆ ਹੋਇਆ ਤੇ ਲੋਕ ਇੱਥੇ, ਮੈਂ ਤੁਹਾਡੇ ਮੀਡੀਆ ਰਾਹੀਂ ਔਰ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਸਾਰਾ ਖੜਾ, ਇਹਨਾਂ ਦੇ ਰਾਹੀਂ ਕਹਿਣਾ ਚਾਹੁੰਦਾ, ਜਿੱਥੇ ਯਾਰ ਇਹਨਾਂ ਦੇ ਦੇਸ਼ ਦੇ ਵਿੱਚ ਐਡੀ ਵੱਡੀ ਕੁਰਬਾਨੀ ਹੈ, ਇਹਨਾਂ ਦੇ ਕੋਲੇ ਕਮ ਸੇ ਕਮ ਨਸ਼ੇ ਦਾ ਤਾਂ ਵਿਚਾਰ ਰੱਖ ਲਿਆ ਕਰੋ ਯਾਰ, ਬਹੁਤ ਵੱਡੀ ਦੇਣ ਹੈ। ਲਾਅ ਆਰਡਰ ਦੀ ਸਥਿਤੀ ਇੰਨੀ ਕੁ ਮਾੜੀ ਹੈ ਜੀ, ਵਪਾਰੀਆਂ ਦੇ ਥਾਂ ਥਾਂ ਗੋਲੀ ਚੱਲ ਰਹੀ ਹੈ। ਆਹ ਕੱਲ੍ਹ ਪਰਸੋਂ ਦੀ ਗੱਲ ਹੈ, ਅਬੋਹਰ ਵਿਖੇ ਉਹ ਕੱਪੜੇ ਵਾਲਾ ਭਾਈ ਸੀ ਸਾਡਾ ਵੀਰ, ਉਹਨੂੰ ਗੋਲੀ ਸ਼ਰੇਆਮ ਦਿਨੇ ਮਾਰ ਦਿੱਤੀ ਗਈ, ਸਾਰਿਆਂ ਨੂੰ ਪਤਾ। ਆਹ ਕੱਲ੍ਹ ਗੁਰਦਾਸਪੁਰ ਦੀ ਮੈਂ ਖਬਰ ਸੁਣ ਰਿਹਾ ਸੀਗਾ, ਦੋ ਲੜਕੇ ਨੌਜਵਾਨ ਸੀਗੇ, ਉਹਨੂੰ ਗੋਲੀਆਂ ਮਾਰ ਕੇ ਉਹਨੂੰ ਉੱਥੇ ਸੜਕ ਤੇ ਸਿੱਟਿਆ ਗਿਆ। ਸ਼ੋਸ਼ਣ ਹੋ ਰਿਹਾ ਜੀ। ਆਉਣ ਵਾਲੀ ਸਰਕਾਰ ਜਿਹੜੀ ਰਿਪਬਲਿਕਨ ਪਾਰਟੀ ਦੀ ਲੋਕ ਲਿਆਉਣਗੇ ਤੇ ਲੋਕਾਂ ਨੂੰ ਇਨਸਾਫ ਦਿਵਾਵਾਂਗੇ।
ਅ, ਪੰਜਾਬ ਸਰਕਾਰ ਦੇ ਜੋ ਵਿਕਾਸ ਹੈ, ਮੌਜੂਦਾ ਪੰਜਾਬ ਦੇ ਵਿਕਾਸ ਹੈ, ਉਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਪੰਜਾਬ ਦੇ ਵਿਕਾਸ ਆ ਲੋਕ ਖੜੇ ਹੋਏ ਆ ਮੇਰੇ ਭਰਾ ਨਾਲ, ਇਹ ਪੰਜਾਬ ਦੇ ਲੋਕ ਹੈਗੇ, ਇਹ ਆਪੇ ਫੈਸਲਾ ਕਰ ਲੈਣਗੇ। ਦੋ ਹਜ਼ਾਰ ਸਤਾਈ ਦੇ ਵਿੱਚ ਇੰਨੀ ਕੁ ਜੀ ਕਰਪਸ਼ਨ ਹੋ ਰਹੀ ਹੈਗੀ, ਥਾਂ ਥਾਂ ਕਰਪਸ਼ਨ ਹੋ ਰਹੀ ਹੈਗੀ ਹੈ। ਜੇ ਇਹਨਾਂ ਦੀ ਜੇਬ ਵੱਲ ਨਿਗਾਹ ਹੈਗੀ ਹੈ, ਇਹਨਾਂ ਦੀ ਕੰਮਾਂ ਵੱਲ ਨਿਗਾਹ ਹੈ ਨਹੀਂ ਗੀ। malout ਨੇ ਸਾਡੀ ਭੈਣ ਬਲਜੀਤ ਕੌਰ ਨੂੰ ਇੱਥੋਂ ਐਮ ਐਲ ਏ ਬਣਾ ਕੇ ਚੁਣ ਕੇ ਉਹਨੂੰ ਭੇਜਿਆ ਤੇ ਇੱਕ ਹਜੇ ਵੀ ਵਾਰਡਾਂ ਦੇ ਵਿੱਚ ਵੇਖ ਲਓ ਰਿਸੀਵਰ ਦੀ ਕੋਈ, ਜਿੰਨੇ ਵੀ ਰਾਸ਼ਨ ਕਾਰਡ ਕੱਟੇ, ਸਾਈਡਾਂ ਨਹੀਂ ਚੱਲ ਰਹੀਆਂ। ਦਿਹਾੜੀ ਮਜ਼ਦੂਰੀ ਵਾਲੇ ਲੋਕ, ਉਹਨਾਂ ਦੀ ਦਿਹਾੜੀ ਮਿਹਨਤ ਮਜ਼ਦੂਰੀ ਨਹੀਂ ਵਧ ਰਹੀ, ਉਵੇਂ ਉੱਥੇ ਖੜੀ ਹੋਈ ਹੈ। ਵਧਣੀ ਚਾਹੀਦੀ ਕਿ ਨਹੀਂ ਵਧਣੀ ਚਾਹੀਦੀ? ਵਧਣੀ ਚਾਹੀਦੀ ਜੀ। ਉਵੇਂ ਵਿਚਾਰੇ ਆਟੋ ਵਾਲੇ ਉਹ ਦਸ ਰੁਪਏ ਪਹਿਲਾਂ ਚੱਲਦੇ, ਹੁਣ ਵੀਹ ਲੈਣ ਲੱਗ ਪਏ, ਇਹਨਾਂ ਨਾਲ ਵੀ ਧੱਕਾ ਹੋ ਰਿਹਾ ਜੀ।
ਅ, ਪੰਜਾਬ ਸਰਕਾਰ ਜੋ ਅੱਜ ਕੱਲ੍ਹ ਸਰ ਆਪਣੀ ਪਾਰਟੀ ਨੂੰ ਹੀ ਜੋ ਅ- ਅਹਿਮੀਅਤ ਦਿੰਦੇ ਆ, ਬਾਕੀ ਸਾਰਿਆਂ ਨਾਲ ਅ, ਮਤਭੇਦ ਕੀਤਾ ਜਾਂਦਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਮਤਭੇਦ ਇਹ ਹੈ ਜੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਸੀਗਾ, ਵਲੰਟੀਅਰਾਂ ਨੇ ਇਹਨਾਂ ਨੇ ਇੰਨਾ ਕੁ ਸਾਥ ਦਿੱਤਾ ਆ ਪਿੰਡਾਂ ਦੇ ਲੋਕਾਂ ਨੇ। ਇੱਥੇ ਵੀ ਆਮ ਆਦਮੀ ਪਾਰਟੀ ਦੇ ਬੰਦੇ ਖੜੇ ਸੀਗੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ। ਉਹ ਕਹਿੰਦਾ ਯਾਰ ਅਸੀਂ ਆਮ ਆਦਮੀ ਪਾਰਟੀ ਪਿੱਛੇ ਕਈਆਂ ਬੰਦਿਆਂ ਨੇ ਤਾਂ ਆਪਦੀ ਬੱਕਰੀ ਵੇਚੀ ਗਈਆਂ ਨੇ, ਕਈਆਂ ਨੇ ਮੋਟਰਸਾਈਕਲ ਵੇਚਿਆ, ਕਈਆਂ ਨੇ ਥਾਂ ਵੀ ਵੇਚਤੀ ਕਰਦੀ, ਕਈਆਂ ਨੇ ਐਫ ਡੀਆਂ ਲਵਾਈਆਂ, ਆਮ ਆਦਮੀ ਪਾਰਟੀ ਲਿਆਂਦੀ। ਉਹ ਬੰਦੇ ਵਿਚਾਰੇ ਅੱਜ ਥਾਣੇ ਕਚਹਿਰੀਆਂ 'ਚ ਰੁਲਦੇ ਫਿਰਦੇ ਆ। ਜਿਹੜੇ ਰੁਪਈਆਂ ਵਾਲੇ ਸੀ ਪੈਸੇ ਦੇ ਕੇ ਉਹਨਾਂ ਨੂੰ ਚੇਅਰਮੈਨ ਲਾਇਆ ਗਿਆ, ਉਹਨਾਂ ਨੂੰ ਮੰਤਰੀ ਲਾਇਆ ਗਿਆ।
ਅ, ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਇਲੈਕਸ਼ਨ ਨੇੜੇ ਆ ਰਹੇ ਆ। ਕੀ ਤੁਸੀਂ ਰਿਪਬਲਿਕ ਪਾਰਟੀ ਵੱਲੋਂ ਅ, ਜਿਹੜੇ ਪੰਜਾਬ ਦੇ ਸਾਰੇ ਹਲਕਿਆਂ ਵਿੱਚ ਆਪਣੇ ਉਮੀਦਵਾਰ ਖੜੇ ਕਰੋਗੇ ਜੀ?
ਬਿਲਕੁਲ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਸਾਰਿਆਂ ਪਿੱਛੇ ਪਟਿਆਲੇ ਵੀ ਜਾ ਕੇ ਆਇਆ, ਉੱਥੇ ਟੀਮ ਗਠਿਤ ਕੀਤੀ ਆ। ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮੁਕਤਸਰ ਹੋ ਗਿਆ, ਕਾਫੀ ਜ਼ਿਲ੍ਹਿਆਂ ਦੇ ਵਿੱਚ ਮੈਂ ਜਾ ਚੁੱਕਿਆ, ਮਜ਼ਬੂਤ ਕਰ ਰਿਹਾ ਪਾਰਟੀ ਨੂੰ। ਮੈਨੂੰ ਪੱਕਾ ਭਰੋਸਾ ਹੈ ਪੰਜਾਬੀਆਂ ਤੇ, ਜੇ ਸਰਕਾਰਾਂ ਪਲਟਾ ਸਕਦੇ ਆ ਤੇ ਰਿਪਬਲਿਕਨ ਪਾਰਟੀ ਵੀ ਲਿਆ ਸਕਦੇ ਆ। ਲਿਆ ਸਕਦੇ ਕਿ ਨਹੀਂ? ਇਹ ਬਾਬਾ ਸਾਹਿਬ ਦੀ ਪਾਰਟੀ ਹੈ, ਇਹ ਵੀ ਆਊਗੀ।
ਧੰਨਵਾਦ।
ਧੰਨਵਾਦ ਜੀ।
ਹਾਂਜੀ malout ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।